ਹਾਂਜੀ ਦੋਸਤੋ, ਅੱਜ ਪਹੁੰਚੇ ਆਪਾਂ ਬਰਨਾਲੇ ਰੇਲਵੇ ਸਟੇਸ਼ਨ। ਆਜੋ ਚੱਲੀਏ ਤੁਹਾਨੂੰ ਲੈ ਕੇ। ਹਾਂਜੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਰੇਲਵੇ ਸਟੇਸ਼ਨ ਦੇ ਸਾਹਮਣੇ ਬਿਲਕੁਲ ਪੀਰਖਾਨਾ ਵੀ ਹੈ ਜੀ। ਦਰਸ਼ਨ ਕਰਾ ਦਿਓ ਜੀ ਸਾਰਿਆਂ ਨੂੰ। ਬਰਨਾਲਾ। ਦਰਸ਼ਨ ਕਰਾ ਰਹੇ ਹਾਂ ਬਾਬਾ ਵਿਸ਼ਵਕਰਮਾ ਮੰਦਿਰ ਦੇ, ਰੇਲਵੇ ਸਟੇਸ਼ਨ ਦੇ ਜਮਾਂ ਬਿਲਕੁਲ ਸਾਹਮਣੇ ਹੈ ਜੀ। ਦਿਖਾ ਦਿੱਤਾ ਜਾਵੇ। ਇਹ ਟ੍ਰੇਨਾਂ ਬਾਰੇ ਦੱਸਿਆ ਜਾਵੇ। ਵੇਟਿੰਗ ਵਾਲਾ ਉਡੀਕ ਆ, ਯਾਤਰੀ ਇੱਥੇ ਉਡੀਕ ਕਰਦੇ ਰਹਿੰਦੇ ਆ ਟ੍ਰੇਨ ਨੂੰ। ਇੱਧਰ ਟਿਕਟ ਦਾ ਆਪਣੇ ਟਿਕਟ ਵੀ ਬੈਠੇ ਨੇ। ਟ੍ਰੇਨਾਂ ਦੀ ਮਾੜਾ ਦਿਖਾ ਦਿੱਤਾ ਜਾਵੇ ਜ਼ੂਮ ਕਰਕੇ। ਆਜੋ ਜੀ, ਹੁਣ ਆਪਾਂ ਬਾਹਰ ਚੱਲਦੇ ਹਾਂ। ਕੈਮਰਾ ਲਓ ਜੀ, ਆਪਾਂ ਹੁਣ ਬਾਹਰਲੀ ਸਾਈਡ ਦਿਖਾ ਰਹੇ ਹਾਂ। ਕੈਮਰਾਮੈਨ ਦਿਖਾ ਦਿੱਤਾ ਜਾਵੇ ਜੀ ਬਾਹਰਲੀ ਸਾਈਡ। ਲਓ ਜੀ, ਤੁਹਾਨੂੰ ਦਿਖਾ ਰਹੇ ਆਪਾਂ ਇੱਧਰ ਥੋੜਾ ਮੋਟਰਸਾਈਕਲ ਕਾਰਾਂ ਵਾਸਤੇ ਸਾਈਕਲ ਸਟੈਂਡ ਬਣਾਇਆ ਹੋਇਆ ਜੀ। ਕੈਮਰਾਮੈਨ ਦਿਖਾ ਦਿੱਤਾ ਜਾਵੇ ਜਿਵੇਂ ਬਿਲਕੁਲ ਸਾਹਮਣੇ ਜੀ। ਇੱਧਰ ਵੀ ਯਾਤਰੀਆਂ ਨੇ ਕਦੋਂ ਵੀ ਆਉਣਾ ਜੀ, ਇੱਥੇ ਸਾਈਕਲ ਸਟੈਂਡ ਆ। ਬਾਹਰਲੀ ਸਾਈਡ। ਲਓ ਜੀ, ਇਹ ਬਾਜ਼ਾਰ ਆ, ਇੱਧਰ ਨੇੜੇ ਹੀ ਆਪਣੇ ਡਾਕਖਾਨਾ ਗਾ। ਇੱਧਰ ਦਿਖਾ ਦਿੱਤਾ ਜਾਵੇ, ਬਾਜ਼ਾਰ ਆ ਸਾਰਾ। ਇਹ ਬਾਜ਼ਾਰ ਆ ਬਾਹਰਲੀ ਸਾਈਡ ਜੀ। ਲਓ ਜੀ, ਆਪਾਂ ਸਟੇਸ਼ਨ ਦੇ ਨਾਲ ਨਾਲ ਇੱਧਰ ਬਾਹਰਲੀ ਸਾਈਡ ਜਦੋਂ ਆਏ ਆਪਾਂ ਬਾਜ਼ਾਰ ਕੰਨੀ, ਭੋਲੇਨਾਥ ਦਾ ਮੰਦਿਰ ਦਿਖਾ ਰਹੇ ਜੀ, ਦਰਸ਼ਨ ਕਰਾ ਰਿਹਾ ਤੁਹਾਨੂੰ। 2 ਮਿੰਟ। ਲਓ ਜੀ, ਸਟੇਸ਼ਨ ਦਾ ਜਦੋਂ ਆਪਾਂ ਬਿਲਕੁਲ ਬਾਹਰ ਆਉਂਦੇ ਆ ਜੀ, ਇੱਥੇ ਨਹਿਰੂ ਦਾ ਬੁੱਤ ਲੱਗਿਆ ਹੁੰਦਾ ਸੀਗਾ ਜੀ ਪੁਰਾਣੇ ਸਮਿਆਂ 'ਚ, ਉਹ ਹੁਣ ਟੁੱਟ ਚੁੱਕਿਆ ਜੀ। ਇੰਨਾ ਕਹਿੰਦਾ ਹੋਇਆ ਤੁਹਾਡਾ ਛੋਟਾ ਵੀਰ Happy Raisaria ਧੰਨਵਾਦ ਕਰਦਾ ਜੀ।